ਤੁਹਾਡੇ ਬੜੇ ਬੜੇ ਬਿਜਲੀ ਦੇ ਬਿੱਲ ਸਾਰੇ ਖੜੇ ਸੀਗੇ, ਸਾਰਿਆਂ ਪਰ ਲਾਈਨ ਮਾਰਤੀ, ਸਾਰਿਆਂ ਦੇ ਬਿੱਲ ਮਾਫ ਹੋਏ ਤਿੰਨ ਮਹੀਨਿਆਂ ਦੇ ਵਿੱਚ। ਹੋਏ ਕਿ ਨਹੀਂ ਹੋਏ? ਤਿੰਨ ਮਹੀਨੇ ਤੁਹਾਨੂੰ ਵਿਆਹ ਵਾਂਗੂ ਕਟਾਏ ਐ। ਆ ਤੁਹਾਡੀ ਪਾਣੀ ਦੀ ਟੈਂਕੀ ਮੈਂ ਦੇਖ ਰਿਹਾ ਸੀ, ਇਹਦਾ ਬਿੱਲ ਖੜਿਆ ਸੀ ਲੱਖਾਂ ਰੁਪਈਆ। ਇਹਦੇ ਪਰ ਲਾਈਨ ਮਾਰੀ ਸਾਰੇ ਪਿੰਡਾਂ ਦੇ ਪਰ। ਪਾਣੀ ਸਸਤਾ ਕੀਤਾ, ਬਿਜਲੀ ਸਸਤੀ ਕੀਤੀ, ਪੈਟਰੋਲ ਸਸਤਾ ਕੀਤਾ, ਡੀਜ਼ਲ ਸਸਤਾ ਕੀਤਾ। ਆਸ਼ਾ ਵਰਕਰ ਬੀਬੀਆਂ ਦੀ ਤਨਖਾਹ ਵਧਾਈ, ਆਂਗਣਵਾੜੀ ਵਾਲੀ ਬ- ਬੀਬੀਆਂ ਦੀ ਤਨਖਾਹ ਵਧਾਈ, ਆ ਮਿਡ ਡੇ ਮੀਲ ਵਾਲੀ ਬੀਬੀਆਂ ਦੀ ਤਨਖਾਹ ਵਧਾਈ। ਆ ਹੁਣ ਤੁਸੀਂ ਚੁ- ਭੋਗ ਪਰ ਜਾਣਾ ਹੋਵੇ, ਵਿਆਹ 'ਚ ਜਾਣਾ ਹੋਵੇ, ਜਿਹੜੀ ਮਰਜ਼ੀ ਸਰਕਾਰੀ ਬੱਸ ਚੜ੍ਹ ਜਾਓ, ਕਿਰਾਇਆ ਤੁਹਾਡਾ ਮਾਫ ਕਰਿਆ ਵਾ। ਇਹ ਸਾਰਾ ਕੁਝ ਕਾਂਗਰਸ ਪਾਰਟੀ ਨੇ ਆਰ ਅਸੀਂ ਕੀਤਾ। ਆ ਹੁਣ ਵਾਲਾ ਕਣਕ ਮਿਲਦੀ ਸੀ ਤੀਹ ਕਿਲੋ, ਉਹ ਵੀ ਪੰਜ ਕਿਲੋ ਪਰ ਲਿਆਤੀ। ਹਾਂਜੀ, ਅਸੀਂ ਤੁਹਾਡਾ ਲਾਲ ਲਾਈਨ ਦੇ ਅੰਦਰ ਦੇ ਮਕਾਨ ਤੁਹਾਡੇ ਨਾਮ ਚ ਕਰਨੇ ਸ਼ੁਰੂ ਕਰੇ। ਮੈਂ ਵੀ ਗਰੀਬ ਘਰ 'ਚ ਜੰਮਿਆ, ਸਾਡਾ ਘਰ ਵੀ ਆਪਣੇ ਨਾਮ ਨਹੀਂ ਸੀ। ਮੈਂ ਕਿਹਾ ਜਿੰਨੇ ਗਰੀਬਾਂ ਦੇ ਘਰ ਹੈ, ਉਹਨਾਂ ਦੇ ਨਾਮ ਕਰੋ, ਚਾਹੇ ਉਹ ਕਿਸਾਨ ਦਾ, ਚਾਹੇ ਆਮ ਗਰੀਬ ਦਾ। ਇਹ ਸਕੀਮ ਲੈ ਕੇ ਆਏ। ਸ਼ਗਨ ਸਕੀਮ ਇਕਵੰਜਾ ਹਜ਼ਾਰ ਰੁਪਏ ਕਰਤੀ ਸੀ। ਕੋਈ ਗਰੀਬ ਦੇ ਕੁੜੀ ਦਾ ਵਿਆਹ ਹੈ ਤਾਂ ਸ਼ਗਨ ਆ ਜਾਂਦਾ ਸੀ ਸਰਕਾਰੀ, ਅਗਲੇ ਵਿਆਹ ਕਰ ਲੈਂਦੇ ਸੀ। ਉਹ ਵੀ ਇਹਨਾਂ ਨੇ ਬੰਦ ਕਰਤੀ। ਕਿਹੜੀ ਸਰਕਾਰ ਆਈ ਹੈ ਇਹ? ਕਿਹੜਾ ਬਦਲਾਵ ਆ ਗਿਆ ਕਿ ਅੱਜ ਅਸੀਂ ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ, ਪਰੇਸ਼ਾਨ ਹੈ। ਲੋਕ ਅੰਦਰ ਵੜ ਕੇ ਚਪੇੜਾਂ ਮੂੰਹ ਪਰ ਮਾਰਦੇ, ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾ ਬੈਠੇ।